ਉਹ ਤਾਂ ਕਹਿੰਦੇ ਨੇ ਵੀ ਸਾਨੂੰ ਮੰਗਣਾ ਨਹੀਂ ਆਉਂਦਾ। ਦੂਜਾ ਕਿ ਸਾਨੂੰ ਮੰਗਣਾ ਚਾਹੀਦਾ।
ਸੰਸਾਰਕ ਬਿਰਤੀ ਤਾਂ ਇਹੀ ਕਹਿੰਦੀ ਆ ਕਿ ਮੰਗ ਰੱਖੋ ਪਰਮਾਤਮਾ ਅੱਗੇ, ਖੁਦਾ ਅੱਗੇ।
ਪਹਿਲੀ ਪੌੜੀ ਕਿਹੜੀ ਹੈ?
ਪਹਿਲੀ ਪੌੜੀ, ਪਹਿਲੀ ਪੌੜੀ ਸਮਰਪਣ ਭਾਵ ਦੀ। ਕਹੈ ਕਬੀਰ ਗੁਲਾਮ ਘਰ ਕਾ, ਜੀਆਏ ਭਾਵੇਂ ਮਾਰ। ਜਦੋਂ ਤੱਕ ਆਪਾਂ ਉਹਨੂੰ ਸਮਰਪਿਤ ਨਹੀਂ, ਉਦੋਂ ਤੱਕ ਆਪਾਂ ਚੱਲ ਨਹੀਂ ਸਕਦੇ।
ਇੱਕ ਹੁੰਦਾ ਵੀ ਤੁਹਾਨੂੰ ਮਿਲਿਆ ਹੋਇਆ ਸਾਰਾ ਕੁਝ, ਉਸ 'ਚ ਤੁਸੀਂ ਆਪਣੇ ਮਨ ਨੂੰ ਹੁਣ ਸਮਝਾਓ ਜਾਂ ਢਾਲੋ ਉਸ ਅਕੋਰਡਿੰਗ। ਤੇ ਫਿਰ ਇਹ ਵੀ ਕਹਿੰਦੇ ਨੇ ਵੀ ਤੁਹਾਨੂੰ ਮੰਗਣਾ ਹੀ ਨਹੀਂ ਆਉਂਦਾ। ਸੋ ਇਹਨਾਂ ਵਿੱਚ ਮੈਨੂੰ ਥੋੜਾ ਅੰਤਰ ਦੱਸੋ।
ਸੰਸਾਰਕ ਬਿਰਤੀ ਤਾਂ ਇਹੀ ਕਹਿੰਦੀ ਆ ਕਿ ਮੰਗ ਰੱਖੋ ਪਰਮਾਤਮਾ ਅੱਗੇ, ਖੁਦਾ ਅੱਗੇ, ਜਾਂ ਪਹਿਲਾਂ ਤੇ ਪਰਮਾਤਮਾ ਤੇ ਬਾਅਦ ਚ ਆਪਾਂ ਆਪਣੇ ਰਿਸ਼ਤੇਦਾਰਾਂ ਅੱਗੇ, ਆਪਣੇ ਦੋਸਤਾਂ ਅੱਗੇ, ਆਪਣੇ ਸੱਜਣਾ ਮਿੱਤਰਾਂ ਅੱਗੇ ਹੀ ਮੰਗ ਰੱਖਦੇ, ਜਿਹਨੂੰ ਐਕਸਪੈਕਟੇਸ਼ਨਸ ਕਹਿ ਦਿੰਦੇ ਹਾਂ। ਉਹ ਭਾਵੇਂ ਕਿਸੇ ਚੀਜ਼ ਦੀ ਮੰਗ ਆ, ਵੀ ਕੋਈ ਪਦਾਰਥ ਆ, ਵੀ ਫੋਨ ਆ, ਗੱਡੀ, ਘਰ, ਪੈਸੇ, ਕੱਪੜੇ, ਜਾਂ ਫਿਰ ਇਹ ਆ ਇੱਕ ਮੰਗ ਕਿ ਮੈਂ ਤੁਹਾਨੂੰ ਪਿਆਰ ਨਾਲ ਬੁਲਾਉਣਾ, ਤੁਸੀਂ ਵੀ ਪਿਆਰ ਨਾਲ ਬੁਲਾਓ, ਮੈਂ ਪਿਆਰ ਕਰਦਾ, ਤੁਸੀਂ ਵੀ ਪਿਆਰ ਕਰੋ, ਇਹ ਵੀ ਮੰਗ ਆ, ਐਕਸਪੈਕਟੇਸ਼ਨਸ। ਪਰ ਜਿਹੜੀ ਧਾਰਮਿਕ ਬਿਰਤੀ, ਅਧਿਆਤਮਿਕ ਬਿਰਤੀ, ਉਹ ਰਾਹ ਤੇ ਇਹੀ ਕਹਿੰਦਾ ਵੀ ਧਰਮ ਦੀ ਮੰਜ਼ਿਲ ਕੀ ਹੈ? ਮੰਗ ਦਾ ਖਤਮ ਹੋ ਜਾਣਾ। ਵੀ ਧਰਮ ਉੱਥੇ ਲਿਜਾਂਦਾ ਜਿੱਥੇ ਮੰਗ ਖਤਮ ਹੁੰਦੀ ਹੈ। ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕੁਰਮ ਦਰਿਆ ਦੇ ਕਿਨਾਰੇ, ਜਦੋਂ ਭਾਈ ਮਰਦਾਨਾ ਜੀ ਦਾ ਅਖੀਰਲਾ ਸਵਾਸ ਤੇ ਭਾਈ ਮਰਦਾਨਾ ਜੀ ਦਾ ਸਿਰ ਧੰਨ ਗੁਰੂ ਨਾਨਕ ਦੇਵ ਜੀ ਦੀ ਗੋਦ ਵਿੱਚ, ਤੇ ਮਹਾਰਾਜ ਭਾਈ ਮਰਦਾਨੇ ਦੇ ਮੋਢੇ ਘੁੱਟਦੇ ਆ। ਤੇ ਮਰਦਾਨਾ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ, ਬਾਬਾ ਤੂੰ ਕੌਣ ਏ? 45 ਸਾਲਾਂ ਬਾਅਦ ਪਹਿਲੀ ਵਾਰੀ ਪੁੱਛਿਆ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ, ਮਰਦਾਨਿਆ ਪਛਾਤਾ ਨਹੀਂ, ਉਹੀ ਤਲਵੰਡੀ ਕੇ ਬੇਦੀਆਂ ਕਾ ਨਾਨਕ। ਤੇ ਭਾਈ ਮਰਦਾਨਾ ਕਹਿੰਦਾ, ਨਹੀਂ ਬਾਬਾ ਮੈਨੂੰ ਦੱਸ ਤੂੰ ਕੌਣ ਏ? ਤੇ ਮਹਾਰਾਜ ਫੇਰ ਹੱਸ ਕੇ ਕਹਿੰਦੇ, ਉਹੀ ਤਲਵੰਡੀ ਕੇ ਬੇਦੀਆਂ ਕਾ ਨਾਨਕ। ਤੇ ਭਾਈ ਮਰਦਾਨਾ ਨਾਂਹ 'ਚ ਸਿਰ ਮਾਰ ਕੇ ਕਹਿੰਦਾ, ਬਾਬਾ ਤੂੰ ਰੱਬ ਹੈ, ਤੂੰ ਖੁਦਾ ਹੈ। ਤੇ ਮਹਾਰਾਜ ਨੇ ਆਪਣੀ ਉਂਗਲ ਭਾਈ ਮਰਦਾਨੇ ਦੇ ਬੁੱਲ੍ਹਾਂ ਤੇ ਧਰਤੀ, ਕਹਿੰਦੇ, ਇਹ ਅੱਖਰ ਨਹੀਂ ਕਹਿਣੇ, ਮੈਂ ਰੱਬ ਨਹੀਂ ਆ। ਤੇ ਭਾਈ ਮਰਦਾਨਾ ਹੱਥ ਇੱਕ ਪਾਸੇ ਕਰਕੇ ਕਹਿੰਦਾ, ਬਾਬਾ ਜੇ ਤੂੰ ਰੱਬ ਨਹੀਂ, ਤੂੰ ਰੱਬ ਦਾ ਡੂਮ ਹੈ, ਤੂੰ ਰੱਬ ਦਾ ਡੂਮ ਹੈ ਤੇ ਮਰਦਾਨਾ ਤੇਰਾ ਡੂਮ ਹੈ। ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਤੂੰ ਇਹ ਦੱਸ, ਲੰਮੀ ਆਰੀ ਹੈ, ਕੋਈ ਮੰਗ ਹੈ? ਕਹਿੰਦਾ ਕੋਈ ਮੰਗ ਨਹੀਂ, ਪਰ ਇੱਕ ਭਾਵਨਾ ਹੈ, ਇੱਕ ਇੱਛਾ ਹੈ। ਪੁੱਛਿਆ ਕੀ? ਮੋਕੋ ਵਿਛੋੜਨਾ ਨਾਹੀ। ਭਾਈ ਮਰਦਾਨੇ ਨੇ ਇਹੀ ਬਸ ਰੱਖੀ ਮੰਗ ਕਿ ਮਹਾਰਾਜ ਆਪਣੇ ਤੋਂ ਦੂਰ ਨਾ ਕਰਿਓ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ, ਤੇਰੇ ਸਰੀਰ ਨੂੰ ਕਬਰ ਵਿੱਚ ਦਫਨਾਈਏ ਕਿ ਸੰਸਕਾਰ ਕਰੀਏ? ਕਹਿੰਦਾ, ਬਾਬਾ ਤੇਰਾ ਸ਼ਬਦ ਗਾ ਕੇ ਸਰੀਰ ਦੀ ਕੈਦ ਤੋਂ ਮੈਂ ਬਾਹਰ ਹੋ ਗਿਆ। ਹੁਣ ਇਹ ਮਿੱਟੀ ਹੈ, ਮਿੱਟੀ ਨੂੰ ਭਾਵੇਂ ਫੂਕ ਦੇ ਤੇ ਭਾਵੇਂ ਮਿੱਟੀ ਨੂੰ ਮਿੱਟੀ ਵਿੱਚ ਨੱਪ ਦੇ, ਕੋਈ ਵਾਸਤਾ ਨਹੀਂ। ਪਰ ਮੇਰੇ ਕਹਿਣ ਤੋਂ ਭਾਵ ਵੀ ਗੁਰੂ ਨਾਨਕ ਸਾਹਿਬ ਦੇ ਨਾਲ ਉਦਾਸੀਆਂ ਤੇ ਗਏ ਤੇ ਭਾਈ ਮਰਦਾਨੇ ਨੂੰ ਹੁਣ ਮਹਾਰਾਜ ਸਾਨੂੰ ਕਹਿਣ ਵੀ ਤੁਹਾਡੀ ਮੰਗ ਦੱਸੋ, ਆਪਣੀ ਤਾਂ ਲਿਸਟ ਤਿਆਰ ਹੈ।
ਪਰ ਭਾਈ ਮਰਦਾਨੇ ਨੂੰ ਆਪ ਖੁਦਾ ਨੇ ਕਿਹਾ ਵੀ ਮੰਗ ਕੀ ਹੈ, ਤੇ ਕਹਿੰਦਾ ਮੋਕੋ ਵਿਛੋੜਨਾ ਨਾਹੀ।
ਹੂੰ
ਇਸੇ ਤਰ੍ਹਾਂ ਬਾਬਾ ਬੁੱਢਾ ਜੀ ਨੂੰ ਪੁੱਛਿਆ, ਬਾਬਾ ਬੁੱਢਾ ਜੀ ਤੁਹਾਡੀ ਮੰਗ ਕੀ ਹੈ?
ਹੂੰ
ਤੇ ਬਾਬਾ ਬੁੱਢਾ ਜੀ ਨੇ ਕਿਹਾ, ਪਾਤਸ਼ਾਹ ਜੇ ਤਰੁੱਠੇ ਹੋ ਤੇ ਮੰਗ ਕੋਈ ਨਹੀਂ, ਇੱਕ ਬੇਨਤੀ ਹੈ, ਜਿੱਦਣ ਬੁੱਢੇ ਦਾ ਅਖੀਰਲਾ ਸਵਾਸ ਨਿਕਲੇ ਤੇਰੀ ਗੋਦ ਦਾ ਆਨੰਦ ਮਿਲ ਜਾਵੇ।
ਹਾਂ
ਤੇ ਜਿੱਦਣ ਅਖੀਰਲਾ ਸਵਾਸ ਸੀਗਾ, ਗੁਰੂ ਹਰਗੋਬਿੰਦ ਸਾਹਿਬ ਖੁਦ ਗਏ, ਬਾਬਾ ਬੁੱਢਾ ਜੀ ਦਾ ਸਿਰ ਗੋਦ ਵਿੱਚ ਰੱਖਿਆ ਤੇ ਬਾਬਾ ਬੁੱਢਾ ਜੀ ਦੇ ਮੋਢੇ ਘੁੱਟਦੇ ਸੱਚੇ ਪਾਤਸ਼ਾਹ ਪੁੱਛਦੇ ਆ, ਬਾਬਾ ਜੀ ਤੁਸੀਂ ਸੇਵਾ ਕੀਤੀ ਹੈ, ਕੋਈ ਮੰਗ? ਤੇ ਕਹਿੰਦੇ ਮੰਗ ਕੋਈ ਵੀ ਨਹੀਂ, ਬਸ ਮੇਰੀ ਤੁਹਾਡੇ ਚਰਨਾਂ ਨਾਲ ਨਿਭ ਜਾਵੇ। ਅਖੀਰਲੇ ਸਵਾਸ ਤੇ ਖੜ ਕੇ ਵੀ ਇਹ ਅਰਦਾਸ ਹੈ ਵੀ ਤੇਰੇ ਨਾਲ ਨਿਭ ਜਾਵੇ, ਮੰਗ ਕੋਈ ਵੀ ਨਹੀਂ। ਇੱਕ ਹੋਰ ਸਿੱਖ ਵੇਖੋ ਭਾਈ ਮੰਝ।
ਜੀ।
ਭਾਈ ਮੰਝ ਕਿੰਨੀ ਮਹਾਨ ਸੇਵਾ ਕਰਦੇ ਲੰਗਰਾਂ 'ਚ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਵਾਸਤੇ ਆਪਣਾ ਘਰ ਛੱਡਿਆ, ਰਿਸ਼ਤੇ ਛੱਡੇ, ਸੰਸਾਰਕ ਅਹੁਦੇ ਛੱਡੇ, ਸਖੀ ਸਰਵਰ ਦੇ ਪੁਜਾਰੀ ਸੀ ਉਹਨੂੰ ਪੂਜਣਾ ਛੱਡਿਆ, ਧੰਨ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਆਏ, ਲੰਗਰਾਂ ਵਿੱਚ ਸੇਵਾ ਕਰਨ ਲੱਗ ਪਏ।
ਹੂੰ
ਪੰਜਵੇਂ ਪਾਤਸ਼ਾਹ ਕਹਿੰਦੇ ਲੰਗਰਾਂ 'ਚ ਸੇਵਾ ਕਰਦਾ ਛਕਦਾ ਕੀ ਹੈ? ਕਹਿੰਦੇ ਲੰਗਰ।
ਹੂੰ
ਕਹਿੰਦੇ ਜਿੰਨਾ ਕੁ ਕੰਮ ਕਰਦਾ ਓਨਾ ਖਾ ਜਾਂਦਾ, ਪਚਦਾ ਕਿੱਥੇ ਹੋਊਗਾ? ਸੇਵਾ ਕਾਹਦੀ ਹੋਈ? ਤੂੰ ਤਾਂ ਓਨਾ ਹੀ ਖਾ ਜਾਂਦਾ ਗੁਰੂ ਘਰ ਦਾ।
ਹੂੰ
ਲੰਗਰ ਛੱਡ ਦਿੱਤਾ। ਜੂਠ ਜਿਹੜੀ ਬਚ ਜਾਂਦੀ ਸੀ ਉਹ ਛਕਦੇ ਸੀ। ਪੰਜਵੇਂ ਪਾਤਸ਼ਾਹ ਨੇ ਪੁੱਛਿਆ ਕੀ ਛਕਦਾ? ਕਹਿੰਦਾ ਜਿਹੜੀ ਜੂਠ ਪੱਤਲ ਬਚਦੀ ਹੈ। ਮਹਾਰਾਜ ਕਹਿੰਦੇ ਇਹ ਤਾਂ ਪੰਛੀਆਂ ਦਾ ਤੇ ਪੰਛੀਆਂ ਦਾ ਤੂੰ ਖਾ ਜਾਂਦਾ, ਉਹ ਕੀ ਖਾਣਗੇ?
ਹੂੰ ਹੂੰ ਹੂੰ
ਉਹ ਵੀ ਛੱਡ ਦਿੱਤਾ। ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਾਂਦੇ ਸੀ ਤੇ ਲੱਕੜਾਂ ਲੈ ਕੇ ਆਉਂਦੇ ਸੀ ਲੰਗਰ ਵਾਸਤੇ। ਸਰੀਰ ਇੰਨਾ ਕਮਜ਼ੋਰ ਭੁੱਖ ਕਰਕੇ ਹੋ ਗਿਆ ਵੀ ਲੱਕੜਾਂ ਅੱਜ ਸਿਰ ਤੇ ਚੱਕੀਆਂ ਤੇ ਭਾਰ ਨਹੀਂ ਸੀ ਚੱਕਿਆ ਗਿਆ, ਸਰੀਰ ਡੋਲਦਾ ਡੋਲਦਾ ਹਵਾ ਦਾ ਬੁੱਲਾ ਆਇਆ ਤੇ ਭਾਈ ਮੰਝ ਖੂਹ ਵਿੱਚ ਜਾ ਗਿਰੇ।
ਹੂੰ
ਉੱਥੇ ਅੱਜ ਵੀ ਖੂਹ ਭਾਈ ਮੰਝ ਜੀ ਦਾ ਸਥਾਨ ਹੈ। ਤੇ ਪੰਜਵੇਂ ਪਾਤਸ਼ਾਹ ਉੱਧਰ ਹਰਿਮੰਦਰ ਸਾਹਿਬ ਨੇ, ਮਹਾਰਾਜ ਜਾਨੀ ਜਾਨ ਨੰਗੇ ਪੈਰੀ ਬਿਨਾਂ ਜੋੜੇ ਤੋਂ ਪੰਜਵੇਂ ਪਾਤਸ਼ਾਹ ਦੌੜੇ ਤੇ ਉਸ ਖੂਹ ਕੋਲ ਆ ਕੇ ਕਹਿੰਦੇ ਨੇ ਰੱਸਾ ਸੁੱਟ ਕੇ ਮੰਝ ਬਾਹਰ ਆ ਜਾ।
ਹੂੰ
ਤੇ ਭਾਈ ਮੰਝ ਕਹਿੰਦਾ ਮਹਾਰਾਜ ਮੰਝ ਦਾ ਕੀ ਹੈ, ਆ ਗੁਰੂ ਘਰ ਦੀਆਂ ਲੱਕੜਾਂ ਸਿਰ ਤੇ ਚੱਕੀਆਂ, ਇਹ ਲੰਗਰਾਂ ਵਿੱਚ ਕੰਮ ਆਉਣਗੀਆਂ, ਮੇਰਾ ਸਰੀਰ ਕਿਸ ਕੰਮ ਦਾ, ਲੱਕੜਾਂ ਪਹਿਲਾਂ ਬਾਹਰ ਕੱਢੋ।
ਹੂੰ
ਤੇ ਪੰਜਵੇਂ ਪਾਤਸ਼ਾਹ ਨੇ ਪਹਿਲਾਂ ਲੱਕੜਾਂ ਬਾਹਰ ਕੱਢੀਆਂ ਤੇ ਫਿਰ ਭਾਈ ਮੰਝ ਨੂੰ ਬਾਹਰ ਕੱਢਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਮੰਝ ਧੰਨ ਸਿੱਖਾ ਧੰਨ ਤੇਰੀ ਸਿੱਖੀ, ਕੋਈ ਮੰਗ ਦੱਸ। ਕਹਿੰਦਾ ਇੱਕ ਮੰਗ ਹੈ। ਪੁੱਛਿਆ ਕੀ?
ਹੂੰ
ਕਹਿੰਦਾ ਮੰਗਣ ਵਾਲਾ ਖਾਨਾ ਹੀ ਨਾ ਰਵੇ, ਵੀ ਇਹੀ ਮੰਗ ਹੈ, ਕੋਈ ਮੰਗ ਹੀ ਨਾ ਰਵੇ।
ਓਏ ਹੋਏ।
ਤੇ ਧੰਨ ਗੁਰੂ ਅਰਜਨ ਦੇਵ ਜੀ ਸੀਨੇ ਨਾਲ ਲਾ ਕੇ ਕਹਿੰਦੇ ਆ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਉਹ ਇਸ ਵਾਸਤੇ ਕਿਹਾ, ਭਾਈ ਮੰਝ ਨੇ ਕਿਹਾ ਮਹਾਰਾਜ ਇੱਕ ਬੇਨਤੀ ਹੈ, ਸਿੱਖ ਬੜੇ ਕੋਮਲ ਜਿਹੇ ਆ ਤੇ ਕਲਯੁਗ ਵਿੱਚ ਇੰਨੀ ਪਰਖ ਤੋਂ ਪਾਰ ਹੋਣਾ ਬੜਾ ਔਖਾ ਹੈ, ਸਿੱਖੀ ਵਾਸਤੇ ਇੰਨੀ ਪਰਖ ਨਾ ਕਰੋ।
ਹੂੰ
ਸਾਡੇ ਤੇ ਮਿਹਰ ਕਰਕੇ, ਆਪਣੇ ਬੱਚੇ ਸਮਝ ਕਰਕੇ, ਇਹਨਾਂ ਨੂੰ ਤਰਸ ਕਰਕੇ ਸਿੱਖੀ ਦੇ ਦਿਓ। ਆ ਜਿਹੜੀ ਅੱਜ ਆਪਾਂ ਨੂੰ ਸਿੱਖੀ ਮਿਲਦੀ ਹੈ, ਇਹ ਉਹਦੇ ਭਾਈ ਮੰਝ ਦੇ ਬਚਨ ਆ, ਉਹਦੀ ਬੇਨਤੀ ਆ।
ਤਰਸ ਕਰਕੇ,
ਆਪਾਂ ਤਾਂ ਸੋਚਦੇ ਕੋਈ ਨਹੀਂ, ਜੰਮ ਪਏ ਜੀ, ਤਾਂ ਹੀ ਤਾਂ ਸਾਨੂੰ ਕਦਰ ਨਹੀਂ ਸਿੱਖੀ ਦੀ। ਪਰ ਇਹ ਭਾਈ ਮੰਝ ਦੀ ਘਾਲ ਕਮਾਈ ਤੇ ਉਹਨਾਂ ਕਿਹਾ ਵੀ ਮੰਗਣ ਵਾਲਾ ਖਾਨਾ ਹੀ ਨਾ ਰਵੇ। ਸੋ ਇਹ ਹੈ ਸਿੱਖ, ਵੀ ਸਿੱਖ ਸਿੱਖੀ ਅਧਿਆਤਮਕ ਭਾਈ ਮੰਝ ਦੀ ਘਾਲ ਕਮਾਈ ਤੇ ਉਹਨਾਂ ਕਿਹਾ ਵੀ ਮੰਗਣ ਵਾਲਾ ਖਾਨਾ ਹੀ ਨਾ ਰਵੇ। ਸੋ ਇਹ ਹੈ ਸਿੱਖ, ਵੀ ਸਿੱਖ ਸਿੱਖੀ ਅਧਿਆਤਮਕ। ਅਧਿਆਤਮ ਸਾਨੂੰ ਇਹੀ ਸਿਖਾਉਂਦਾ ਕਿ ਜਿੱਥੇ ਕੋਈ ਮੰਗਣ ਵਾਲੀ ਇੱਛਾ ਹੀ ਨਹੀਂ ਰਹਿੰਦੀ। ਭਾਵੇਂ ਆਪਾਂ ਭਗਤ ਧਰੂ ਜੀ ਨੂੰ, ਭਗਤ ਪ੍ਰਹਿਲਾਦ ਜੀ ਨੂੰ ਪੜ੍ਹਦੇ ਹਾਂ। ਹੁਣ ਜਿਨ੍ਹਾਂ ਪਿੱਛੇ ਭਗਤ ਪ੍ਰਹਿਲਾਦ ਜੀ ਪਿੱਛੇ ਹਰਨਾਕਸ਼ ਨੂੰ ਮਾਰਨ ਵਾਸਤੇ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆ ਰਾਮ ਰਾਜੇ, ਉਹ ਖੁਦ ਪ੍ਰਗਟ ਹੋਇਆ ਨਰ ਸਿੰਘ ਦੇ ਰੂਪ 'ਚ ਤੇ ਭਗਤ ਪ੍ਰਹਿਲਾਦ ਦੀ ਲਾਜ ਰੱਖੀ ਤੇ ਪੁੱਛਿਆ ਮੰਗ, ਕਹਿੰਦਾ ਮੰਗ ਕੋਈ ਵੀ ਨਹੀਂ। ਤੋ ਇਹ ਅਧਿਆਤਮਿਕ ਦਾ ਜਿਹੜੀ ਕਿ ਮੰਜ਼ਲ ਹੈ, ਇੱਥੇ ਪਹੁੰਚਣਾ ਜਿੱਥੇ ਮੰਗ ਕੋਈ ਵੀ ਨਾ ਰਵੇ, ਕਿਉਂਕਿ ਜਦੋਂ ਅੰਦਰ ਮੰਗ ਹੈ ਉਦੋਂ ਦੁੱਖ ਹੈ।
ਪਹਿਲੀ ਪੌੜੀ ਕਿਹੜੀ ਹੈ?
ਪਹਿਲੀ ਪੌੜੀ ਸਮਰਪਣ ਭਾਵ ਦੀ। ਕਹੈ ਕਬੀਰ ਗੁਲਾਮ ਘਰ ਕਾ ਜੀ ਆਏ ਭਾਵੇਂ ਮਾਰ। ਜਦੋਂ ਤੱਕ ਆਪਾਂ ਨੂੰ ਸਮਰਪਿਤ ਨਹੀਂ, ਉਦੋਂ ਤੱਕ ਆਪਾਂ ਚੱਲ ਨਹੀਂ ਸਕਦੇ। ਤੇ ਸਮਰਪਿਤ ਹੋਣਾ ਸੌਖੀ ਖੇਡ ਨਹੀਂ। ਸਮਰਪਿਤ ਹੋਣ ਦਾ ਭਾਵ ਗੁਲਾਮ ਹੋਣਾ ਹੀ ਹੈ, ਮੁਰਦਾ ਹੋਣਾ। ਜਿਵੇਂ ਭਾਈ ਗੁਰਦਾਸ ਨੇ ਕਿਹਾ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਕਿ ਜਿਹੜਾ ਮੁਰਦਾ ਹੈ ਨਾ, ਉਹ ਗੱਲਾਂ ਨਾਲ ਨਹੀਂ ਬਣਿਆ ਜਾਂਦਾ, ਆਪਣਾ ਆਪ ਵੇਚ ਕੇ ਬਣਿਆ ਜਾਂਦਾ। ਜਿਵੇਂ ਭਾਈ ਮਰਦਾਨਾ ਧੰਨ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਹੋ ਗਿਆ, ਭਾਈ ਲਹਿਣਾ ਉਹ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਹੋ ਗਏ। ਕਿ ਗੁਰੂ ਨਾਨਕ ਜੀ ਕਹਿੰਦੇ ਆ ਅੱਧੀ ਰਾਤ ਹੈ, ਤੇ ਮਹਾਰਾਜ ਕਹਿੰਦੇ ਬਾਹਰ ਸਮਾਂ ਕੀ ਹੈ, ਬਾਹਰ ਤਾਂ ਸਿਖਰ ਦੁਪਹਿਰ ਹੈ। ਤੇ ਭਾਈ ਲਹਿਣਾ ਕਹਿੰਦਾ ਜੀ ਹਾਂ ਸਿਖਰ ਦੁਪਹਿਰ ਹੈ। ਸਿਖਰ ਦੁਪਹਿਰੇ ਗੁਰੂ ਨਾਨਕ ਦੇਵ ਜੀ ਕਹਿੰਦੇ ਬਾਹਰ ਅੱਧੀ ਰਾਤ ਹੈ, ਤੇ ਕਹਿੰਦੇ ਜੀ ਅੱਧੀ ਰਾਤ ਹੈ। ਤੇ ਭਾਈ ਲਹਿਣੇ ਨੂੰ ਪੁੱਛਿਆ ਵੀ ਤੂੰ ਇਸ ਤਰ੍ਹਾਂ ਕਿਉਂ ਕਹਿਣਾ? ਉਹ ਕਹਿੰਦਾ ਮੈਂ ਸੂਰਜ ਤੇ ਚੰਦਰਮਾ ਤੋਂ ਕੀ ਲੈਣਾ, ਮੇਰਾ ਮੁਰਸ਼ਦ ਤਾਂ ਗੁਰੂ ਨਾਨਕ ਹੈ, ਸੂਰਜ ਤੇ ਚੰਦਰਮਾ ਵੀ ਇਹਦੇ ਹੁਕਮ ਵਿੱਚ ਹੀ ਆ, ਜੋ ਇਹ ਕਹਿ ਦੇਵੇਗਾ ਉਹੀਓ ਸੱਚ ਹੈ। ਤੋ ਇਹ ਹੈ ਸਮਰਪਿਤ ਹੋਣਾ।
ਫਿਰ ਮੱਤ ਦੀ ਘਾੜਤ ਕਿਵੇਂ ਹੁੰਦੀ ਹੈ? ਤੇ ਮੱਤ ਦੀ ਘਾੜਤ ਜਿਵੇਂ ਕਹਿੰਦੇ ਜਿੱਥੇ ਘੜੀਏ ਸੁਰਤ ਮੱਤ ਮਨ ਬੁੱਧ, ਉਹ ਰੋਜ਼ ਘੜਨਾ ਉਹ ਹੈ, ਉਹ ਬੰਦਾ ਘੜ ਸਕਦਾ ਆਪਣੀ ਮੱਤ?
ਬੰਦਾ ਆਪਣੀ ਮੱਤ ਘੜ ਹੀ ਨਹੀਂ ਸਕਦਾ। ਮੱਤ ਘੜੀ ਜਾਂਦੀ ਸ਼ਬਦ ਦੇ ਗਿਆਨ ਨਾਲ। ਘੜੀਆ ਸ਼ਬਦ ਸੱਚੀ ਟਕਸਾਲ। ਜਪਜੀ ਸਾਹਿਬ ਚ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਕੀਤਾ ਆ ਮੱਤ ਸ਼ਬਦ ਦੀ ਵਿਚਾਰ ਨਾਲ ਘੜੀ ਜਾ ਸਕਦੀ। ਪਹਿਲਾਂ ਵੀ ਭਗਤੀ ਸੀਗੀ ਸੰਸਾਰ ਤੇ, ਜੰਗਲਾਂ ਵਿੱਚ ਜਾਣਾ, ਧਿਆਨ ਲਾਉਣਾ, ਸਮਾਧੀਆਂ ਲਾਉਣੀਆਂ, ਧੂਣੇ ਤਪਾਉਣੇ, ਜਟਾਵਾਂ ਵਧਾ ਲੈਣੀਆਂ, ਸਵਾਹ ਮਲ ਲੈਣੀ, ਇਹ ਸਾਰਾ ਕੁਝ ਤਾਂ ਪਹਿਲਾਂ ਵੀ ਸੀ। ਤੇ ਗੁਰੂ ਨਾਨਕ ਦੇਵ ਜੀ ਨੇ ਭਗਤੀ ਕਿਹੜੀ ਦਿੱਤੀ? ਭਗਤ ਨਿਰਾਲੀ ਅੱਲਾ ਦੀ ਜਾਪੈ ਗੁਰ ਵਿਚਾਰ।
ਵੀ ਸ਼ਬਦ ਦੀ, ਗੁਰੂ ਦੀ ਬਾਣੀ ਦੀ ਵਿਚਾਰ, ਇਹੀ ਭਗਤੀ ਆ। ਜੇ ਵਿਚਾਰ ਨਹੀਂ ਹੈਗੀ, ਡਿਠੈ ਮੁਕਤ ਨਾ ਹੋਵਈ, ਤਾਂ ਵੇਖਣ ਦੇ ਨਾਲ ਮੁਕਤੀ ਨਹੀਂ ਜਦੋਂ ਤੱਕ ਵਿਚਾਰ ਨਹੀਂ ਕਰਦੇ। ਤਾਂ ਸ਼ਬਦ ਦੀ ਵਿਚਾਰ ਦੇ ਨਾਲ ਹੀ ਮਤ ਨੂੰ ਘੜਿਆ ਜਾ ਸਕਦਾ। ਵਿਵੇਕ ਬੁੱਧੀ ਸ਼ਬਦ ਦੀ ਵਿਚਾਰ ਵਿੱਚੋਂ ਆਉਂਦੀ ਆ, ਉੱਦਾਂ ਨਹੀਂ ਆ ਸਕਦੀ।